ਇਹਦੇ ਕੋਲ ਮੈਂ ਪੈਸੇ ਦੇਖੇ।
ਇਹਨੇ ਨਕਲੀ ਨਕਲੀ ਮਹੰਤ ਵਾ।
ਇਹ ਘੋੜੇ ਵਾਲੇ ਚੌਂਕ।
ਉਹ ਵੀਡੀਓ ਬਣਾਣੇ ਗੁਰੂ ਦੱਸ, ਇਹ ਮੈਂ ਗਲਤ ਗੱਲ ਆ।
ਓਏ ਇੱਧਰ ਤੇਰਾ ਮੈਂ ਸੈਰ ਮੁੰਨਣਾ, ਇੱਧਰ ਨੂੰ ਹੋ ਜਾ। ਕਿਹਦਾ ਚੇਲਾ ਆ?
ਇਹ ਤਾਂ ਗੁਰੂ ਗਲਤ ਗੱਲ ਆ ਮੇਰੀ ਆ।
ਇੱਧਰ।
ਤੁਸੀਂ ਵਾਲਾਂ ਨੂੰ ਹੱਥ ਬੰਨ ਪਏ, ਗਲਤ ਗੱਲ ਆ ਗੁਰੂ ਇਹ ਤਾਂ।
ਅੱਛਾ,
ਜਿਹੜੇ ਤੁਹਾਡੇ ਇੰਨਾ ਨਾ ਬੋਲਦੇ।
ਤੇਰੇ ਵਾਲਾਂ ਨੂੰ ਹੱਥ ਪਾਇਆ, ਤੂੰ ਕਿੱਡਾ ਕਿਤੇ ਖੁਸਰਾ ਆ, ਕਿੱਡਾ ਕਿਤੇ ਖੁਸਰਾ ਕਰਾਂ ਕੱਤੀ ਤੇਰੀ ਹੁਣੇ ਮੈਂ ਇੱਥੇ।
ਗੁਰੂ ਮੇਰੀ ਗੱਲ ਸੁਣੋ, ਮੈਂ ਨਹੀਂ ਗੁਰੂ, ਤੁਹਾਨੂੰ ਸੌਣ ਲੱਗੇ ਗੁਰੂ, ਮੈਂ ਤੁਹਾਨੂੰ ਪੈਰੀ ਪੈਂਦੀ ਗੁਰੂ।
ਹਾਂ, ਮੇਰੇ ਨੀ ਪੈਰੀ ਪੈਣਾ।
ਗਰੀਬ ਬੱਚਾ ਗੁਰੂ, ਏਦਾਂ ਕਿਉਂ ਕਰਦੇ ਪਏ ਹੋ ਤੁਸੀਂ?
ਤੁਹਾਨੂੰ ਮੈਂ ਕਿੰਨੀ ਵਾਰੀ ਕਿਹਾ ਬੇ ਬੱਸ ਅੱਡਾ, ਘੋੜੇ ਵਾਲਾ ਚੌਂਕ, ਮੈਨੂੰ ਇੰਨੇ ਅਲਾਮੇ ਆਉਂਦੇ, ਫਿਰ ਤੂੰ ਨੱਠਾ ਕਾਤੇ
ਮੈਂ ਪਹਿਲਾਂ ਮੇਰੀ ਗੱਲ ਹੱਥ, ਮੈਂ ਨਹੀਂ ਭੱਜਦੀ, ਮੈਂ ਨਹੀਂ ਭੱਜਦੀ। ਮੇਰੀ ਗੱਲ ਸੁਣੋ, ਮੈਂ ਤਾਂ ਮੇਰੀ ਗੱਲ ਸੁਣੋ ਗੁਰੂ, ਮੈਂ ਖੜੀ ਆ ਵੇ ਤੁਹਾਡੇ ਸਾਹਮਣੇ ਖੜੀ, ਠੀਕ ਹੈ ਨਾ?
ਨੱਠਾ? ਇੱਥੇ ਸਿੱਧਾ ਖੜਾ ਹੋ, ਇੱਧਰ ਮੂੰਹ ਕਰ, ਸਿੱਧਾ ਖੜਾ ਹੋ। ਇੱਥੇ ਕੀ ਕਰਦਾ ਸੀ ਘੋੜੇ ਵਾਲੇ ਚੌਂਕ ਵਿੱਚ?
ਮੈਂ ਨਹੀਂ ਮੰਗਦੀ, ਨਹੀਂ ਮੰਗਦੀ ਗੁਰੂ, ਬਸ।
ਜਾ ਤੇਰੇ ਕੋਲ ਮੈਂ ਪੈਸੇ ਦੇਖੇ, ਮੈਂ ਤੈਨੂੰ ਆਵਾਜ਼ ਮਾਰੀ, ਤੂੰ ਮੇਰੇ ਕੋਲੋਂ ਪੰਪ ਕੋਲ ਨੂੰ ਕਿਉਂ ਦੌੜਾ? ਫਿਰ ਤੈਨੂੰ ਮੁੰਡਿਆਂ ਨੇ ਰੋਕਿਆ।
ਗੁਰੂ ਇੰਨੇ ਜਾਣੇ ਤੋਂ ਡਰ ਕੇ ਭੱਜਣਾ ਹੀ ਸੀ, ਹੋਰ ਮੈਂ ਕੀ ਕਰਦੀ?
ਫੇਰ ਰੁਕ ਜਾਣਾ।
ਤੂੰ ਤੇ ਏਦਾਂ ਆਵਾਜ਼ ਮਾਰੀ ਗੁਰੂ, ਤੇ ਮੈਂ ਗੁਰੂ ਤੁਹਾਡੀ ਗੱਲ ਸੁਣਦੀ ਪਈ ਆ।
ਹੈਂ? ਤੂੰ ਮੇਰੀ ਗੱਲ ਨਹੀਂ ਸੁਣੀ, ਤੂੰ ਮੇਰੀ ਗੱਲ ਨਹੀਂ ਸੁਣੀ। ਤੂੰ ਦੌੜਾ, ਤੂੰ ਚੋਰ ਹੈ, ਤੂੰ ਤਾਂ ਦੌੜਾ, ਤਾਂ ਦੌੜਾ ਤੂੰ।
ਐਵੇਂ ਜ਼ੋਰ ਆ ਗੁਰੂ, ਮੈਂ ਤੁਹਾਡੀ, ਮੇਰੀ ਗੱਲ ਸੁਣ, ਤੁਹਾਡੀ ਕਦੀ ਵਧਾਈ ਛੇੜੀ ਜਾਂ ਕੁਛ?
ਤੂੰ ਮੇਰੀ ਵਧਾਈ ਛੇੜ ਕੇ ਦੇਖ, ਤੂੰ ਛੇੜ ਕੇ ਦੇਖ, ਮੈਂ ਤੇਰਾ ਨਾੜਾ ਤੋੜ ਦਊਂਗੀ।
ਮੇਰੀ ਗੱਲ ਸੁਣੋ, ਤੁਸੀਂ ਮੇਰਾ ਕਦੀ ਵੀ ਸੁਣਿਆ? ਤੁਸੀਂ ਮੈਨੂੰ ਕਦੀ ਵੀ ਵੇਖਿਆ ਗੁਰੂ? ਅੱਜ ਵੇਖਿਆ ਨਾ, ਤੁਸੀਂ ਮੈਨੂੰ ਏਦਾਂ ਕਹਿਣ ਲੱਗ ਪਏ, ਮੈਂ ਉੱਥੇ ਬਾਅਦ ਖੜੀ ਸੀ ਬਸ।
ਤੂੰ ਮੇਰੀ ਵਧਾਈ ਛੇੜ ਕੇ ਦੇਖੀ ਕਿੱਦਾਂ ਛੇੜਨੀ।
ਮੈਨੂੰ ਕੀ ਲੋੜ ਪਈ ਤੁਹਾਡੀ ਵਧਾਈ ਛੇੜਨ ਦੀ?
ਤੂੰ ਆਈ ਜਿੱਧਰੋਂ ਮਰਜੀ।
ਮੈਂ ਕਦ ਗੁਰੂ ਤੁਹਾਡੀ ਵਧਾਈ ਛੇੜਨੀ?
ਹੁਣ ਮੈਂ ਤੇਰੀ ਦੱਸ ਮੈਂ ਕੀ ਕਰਾਂ? ਇਹ ਕੀ ਹੈ?
ਗੁਰੂ ਆਹ ਫਿਰ ਗਲਤ ਗੱਲ ਆ ਗੁਰੂ, ਨਹੀਂ ਮਾਫ ਕਰ ਦੋ, ਮੈਂ ਏਦਾਂ ਥੋੜ੍ਹਾ।
ਛੱਡੂੰਗੀ ਨਹੀਂ ਪੁੱਤ ਹੁਣ ਮੈਂ ਤੈਨੂੰ। ਹਾਂ, ਇਹ ਵੀਡੀਓ ਹੁਣ ਤੈਨੂੰ ਨਹੀਂ ਪਤਾ। ਬੋਲ, ਇੱਧਰ ਨੂੰ ਗੱਲ ਕਰ, ਦੱਸ ਕਿਹਦਾ ਚੇਲਾ ਆ?
ਮੈਂ ਗੁਰੂ ਕਿਸੇ ਦਾ ਨੀ ਚੇਲਾ, ਮੈਂ ਕਿਸੇ ਦਾ ਨੀ ਚੇਲਾ, ਨਾ ਮੈਂ ਚੇਲਾ ਕਿਸੇ ਦਾ ਨਾਤੇ, ਠੀਕ ਹੈ ਨਾ ਗੁਰੂ?
ਖੜਾ ਹੋ ਇੱਥੇ, ਇੱਧਰ ਫੇਸ ਕਰ ਉੱਪਰ। ਹੈਂ?
ਇਹ ਤਾਂ ਫਿਰ ਗਲਤ ਗੱਲ ਆ, ਤੁਸੀਂ ਏਦਾਂ ਕਰਦੇ ਜਿਹੜੇ ਤੁਹਾਡੇ ਨਾਲ ਮੰਗਦੇ, ਤੁਸੀਂ ਇਹਨਾਂ ਉਹਨਾਂ ਨੂੰ ਪੁੱਛ ਕੇ।
ਕਿਹਦਾ ਚੇਲਾ? ਕਿਹਦਾ ਕਿਹਦਾ ਚੇਲਾ? ਪਹਿਲਾਂ ਮੈਨੂੰ ਇੱਧਰ ਪਹਿਲਾਂ ਗੱਲ ਕਰ, ਇੱਧਰ ਕਹਿ।
ਮੈਂ ਤਾਂ ਚੜੀ ਇੱਥੋਂ ਬੱਸ 'ਚ ਆ ਇੰਨੇ ਦਿਨਾਂ ਬਾਅਦ, ਠੀਕ ਹੈ ਨਾ? ਮੈਨੂੰ ਤੁਸੀਂ ਰੋਜ਼ ਰੋਜ਼ ਦੇਖਿਆ।
ਤੂੰ ਰੁਕਿਆ ਕਿਉਂ ਨਹੀਂ ਜਦ ਤੈਨੂੰ ਮੈਂ ਬਾਜ ਮਾਰੀ? ਮੈਂ ਕਿਹਾ ਰੁਕ ਜਾ।
ਮੇਰੀ ਪਹਿਲੇ ਗੱਲ ਸੁਣੋ ਗੁਰੂ, ਮੈਂ ਰੋਜ਼ ਰੋਜ਼ ਨਹੀਂ ਮੰਗਦੀ, ਠੀਕ ਹੈ ਨਾ? ਹੀ ਮੈਨੂੰ ਕੋਈ ਲੋੜ ਆ।
ਆਹ ਦੇਖੋ ਜੀ, ਮੈਂ ਸਾਰੇ ਪ੍ਰਸ਼ਾਸਨ ਨੂੰ ਕਹਿ ਰਹੀ ਹਾਂ, ਪੂਰੇ Hoshiarpur ਨੂੰ ਕਹਿ ਰਹੀ ਹਾਂ, ਬੱਸ ਅੱਡੇ ਤੋਂ ਮੈਂ ਬੋਲਦੀ ਹਾਂ ਰਚਨਾ ਮਹੰਤ। ਇਹ ਸਾਰਾ ਏਰੀਆ ਜਿੰਨਾ ਵੀ ਹੈਗਾ, ਇਹ ਮੇਰੇ ਗੀਤਾ ਮਹੰਤ, ਮੇਰੀ ਗੀਤਾ ਗੁਰੂ ਜੀ ਦਾ ਆ। ਸੁਭਾਸ਼ ਨਗਰ ਸਾਡਾ ਮੇਨ ਜਿੱਦੀ ਡੇਰਾ ਆ। ਆਹ ਦੇਖੋ, ਇਹਨਾਂ ਨੇ ਬੱਸ ਅੱਡੇ, ਘੋੜੇ ਵਾਲਾ ਚੌਂਕ, ਇਹਨਾਂ ਨੇ ਪੂਰੇ ਸ਼ਹਿਰ ਦੇ ਵਿੱਚ ਗੰਦ ਪਾਇਆ।
ਮੇਰੀ ਗੱਲ ਸੁਣੋ, ਉਧਰ ਭਾਜੀ ਤੁਹਾਨੂੰ ਉੱਥੇ ਕਿੱਥੇ ਗਏ? ਗੀਤਾ ਗੁਰੂ ਨੂੰ ਮੈਂ ਮਿਲ ਕੇ ਆਈ, ਦੱਸੋ ਮੈਂ ਪੈਰੀ ਪੈਣਾ ਨਹੀਂ ਕੀਤਾ?
ਤੁਸੀਂ ਇਹਨਾਂ ਤੇ ਪਹਿਲੋਂ ਕਾਰਵਾਈ ਕੀਤੀ ਜਾਵੇ। ਇਹ ਨਸ਼ਾ ਕਰਦੇ ਆ,
ਪਹਿਲੇ ਅਸ ਕੋਈ ਨਸ਼ਾ ਕਰਦੀ,
ਇਹ ਮਹੰਤ ਜੀ ਨਕਲੀ ਮਹੰਤ ਆ,
ਡਰੱਗਸ ਕਰਦੇ ਆ।
ਮੇਰਾ ਉਹ ਕਰਵਾ ਤੁਸੀਂ
ਇਹ ਨਕਲੀ ਮਹੰਤ ਆ।
ਇਹ ਮੁੰਡੇ ਆ, ਮੁੰਡੇ ਆ, ਮੁੰਡੇ ਆ।
ਟੈਸਟ। ਐਵੇਂ ਮੁੰਡੇ ਆ, ਕਾਹਦੇ ਮੁੰਡੇ ਆ?
ਮੈਂ ਦਿਖਾ ਦੂੰਗੀ ਹੁਣੇ, ਦਿਖਾ ਦੂੰਗੀ।
ਕੋਈ ਨਹੀਂ ਮੁੰਡੇ ਆ ਕੇ ਗੁਰੂ ਮੈਂ ਤੁਹਾਡਾ ਕੌਣ ਕਹਿੰਦੇ ਮੁੰਡੇ ਅਸੀਂ?
ਹੋਰ ਕੀ ਹੈ? ਹੋਰ ਕੀ ਹੈ?
ਇਹ ਤਾਂ ਗਲਤ ਗੱਲ ਆ ਗੁਰੂ,
ਹੋਰ ਕੀ ਹੈ?
ਕਾਹਦੋਂ ਤੇ ਬਣੇ ਘੁੰਮਦੇ ਆ
ਐਵੇਂ
ਹੋਰ ਕੀ ਹੈ?
ਫਿਰ ਤੁਸੀਂ?
ਇੱਧਰ ਆ ਕੇ ਇੱਥੇ ਖੜਾ ਹੋ, ਹੋ ਖੜਾ।
ਪਹਿਲੇ ਮੇਰੀ ਗੱਲ ਸੁਣੋ, ਠੀਕ ਆ ਨਾ? ਇੱਥੇ ਛੱਡ, ਮੇਰਾ ਹੱਥ ਛੱਡ ਮੇਰੇ, ਮੈਂ ਇੱਥੇ ਖੜੀ ਆ ਨਾ।
ਫੜੀ ਯਾਰ ਮੇਰੀ ਛਾਪ ਇੱਕ
ਹਾਂ,
ਨਹੀਂ, ਪਹਿਲਾਂ ਤੂੰ ਦੱਸ, ਤੂੰ ਮੁੰਡਾ ਨਹੀਂ ਹੈਗਾ?
ਦੱਸ,
ਨਹੀਂ, ਅਸੀਂ ਮੁੰਡੇ ਹੈਗੇ
ਹੈ?
ਦੱਸ ਇੱਥੇ ਕੀ ਕਰਦਾ ਸੀ ਫਿਰ?
ਗੁਰੂ, ਕੁਛ ਨਹੀਂ ਸੀ ਕਰਦੀ ਮੈਂ, ਠੀਕ ਆ ਨਾ? ਇਹ ਤਾਂ ਗਲਤ ਗੱਲ ਆ।
ਤੈਨੂੰ ਮੈਂ ਜਦ ਉੱਥੇ ਬਾਜ ਮਾਰੀ, ਤੂੰ ਕਿਉਂ ਨਹੀਂ ਰੁਕਿਆ?
ਤੁਸੀਂ ਤਾਂ ਗੁਰੂ ਇੰਨੇ ਇੰਨੇ, ਮੇਰੀ ਗੱਲ ਸੁਣੋ, ਮੈਂ ਕੱਲੀ ਸੀ, ਤੁਸੀਂ ਇੰਨੇ ਜਣ, ਕੀ ਪਤਾ ਤੁਸੀਂ ਕੀ ਕਰ ਦੇਣਾ ਸੀ ਉੱਥੇ।
ਕਾਹਤੇ ਨਹੀਂ ਰੁਕਿਆ? ਤੈਨੂੰ ਜਦ ਬੱਸ ਅੱਡੇ ਵਾਲੇ ਮੁੰਡੇ, ਜਦ ਤੈਨੂੰ ਬੱਸ ਅੱਡੇ ਵਾਲੇ ਮੁੰਡੇ ਕਹਿੰਦੇ, ਘੋੜੇ ਵਾਲੇ ਚੌਂਕ ਵਾਲੇ ਮੁੰਡੇ ਕਹਿੰਦੇ, ਸਾਡੇ ਮਹੱਲੇ ਵਾਲੇ ਮੁੰਡੇ ਕਹਿੰਦੇ ਕਿ ਮਹੰਤ ਜੀ ਤੁਸੀਂ ਇੱਧਰ ਨਾ ਆਓ।
ਹਾਏ, ਮੈਂ ਤਾਂ ਗੁਰੂ ਆਈ ਨਹੀਂ, ਅੱਜ ਆਈ, ਤੁਸੀਂ ਮੈਨੂੰ ਹੀ ਵੇਖ ਲਿਆ, ਅੱਗੇ ਤੁਸੀਂ ਵੇਖਿਆ ਮੈਨੂੰ?
ਕਿੱਥੇ ਤੇਰਾ ਪਰਸ ਕਿੱਥੇ ਆ?
ਉਸ ਦਿਨ ਮੇਰੀ ਗੱਲ ਸੁਣੋ, ਤੁਸੀਂ ਉੱਥੇ ਗੀਤਾ ਮਹੰਤ, ਪਹਿਲੇ ਮੇਰੀ ਗੱਲ ਸੁਣੋ, ਉਧਰ ਗੀਤਾ ਮਹੰਤ ਤੁਸੀਂ ਮੇਰੇ ਨਾਲ ਬੁਲਾ ਕੇ ਨਹੀਂ ਗਈ ਉਹਨਾਂ ਨੂੰ?
ਇੱਧਰ ਖੜਾ ਹੋ ਕੇ, ਇੱਧਰ ਇੱਥੇ ਖੜਾ ਹੋ ਕੇ ਬੋਲ, ਇੱਥੇ ਖੜਾ ਹੋ ਕੇ ਬੋਲ।
ਮੈਂ ਤਾਂ ਕੱਲ ਵੀ ਗੀਤਾ ਮਹੰਤ ਨੂੰ ਬੁਲਾ ਕੇ ਗਈ ਉੱਥੇ, ਠੀਕ ਹੈ ਨਾ ਗੁਰੂ ਜੀ?
ਕਿਹਨੂੰ?
ਗੁਰੂ ਨੂੰ ਮੈਂ ਉੱਥੇ ਖੜੇ ਸੀਗੇ।
ਗੁਰੂ ਮੇਰੀ ਨਹੀਂ ਕਿਸੇ ਨਾਲ ਵੀ ਬੋਲਦੀ, ਨਾ ਮੇਰੇ ਗੁਰੂ ਬਜ਼ੁਰਗ ਹੈ, ਉਹਨਾਂ ਦੀ 78 ਸਾਲ ਦੀ ਉਮਰ ਹੋ ਚੱਲੀ।